ਆਪ ਬਤਾਇਆ ਕਿ ਜਿਹੜਾ ਪਠਾਨ ਮਾਜਰਾ ਨੂੰ ਲੈ ਕੇ ਇੱਕ ਹੋਰ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਤੁਹਾਨੂੰ ਦੱਸ ਦਈਏ ਕਿ ਇਹ ਤਾਂ ਸਾਰਿਆਂ ਨੂੰ ਪਤਾ ਕਿ ਆ ਜਿਹੜਾ ਅੱਜ ਜਿਹੜਾ ਪਠਾਨ ਮਾਜਰਾ ਨੂੰ ਜਿਹੜਾ ਕਰਨਾਲ ਉਤੋਂ ਫੜ ਲਿਆ ਸੀ ਕਿਉਂਕਿ ਪਹਿਲੇ ਜਿਹੜੇ ਵੀਡੀਓ ਦੇ ਵਿੱਚ ਮੈਂ ਦੱਸ ਕੇ ਹਟਿਆ ਕਿ ਉਹਦੇ ਉੱਪਰ ਜੋ ਕੁਝ ਉਹਨੂੰ ਬੋਲਣ ਨੂੰ ਲੈ ਕੇ ਹੋਇਆ ਪਰ ਉਹਦੇ ਉੱਪਰ ਜਿਹੜਾ ਇੱਕ ਪਰਚਾ ਦਰਜ ਕੀਤਾ ਗਿਆ ਸੀ 376 ਦਾ ਜਣੀ ਕੇ ਰੇਪ ਦਾ ਉਹਨੇ ਕਿਦੋਂ ਰੇਪ ਕੀਤਾ ਇਹ ਤਾਂ ਨਹੀਂ ਅਜੇ ਪਤਾ ਪਰ ਮਿਲਿਕ ਹੋਰ ਜਾਣਕਾਰੀ ਸੂਤਰਾਂ ਦੇ ਮੁਤਾਬਕ ਕਿ ਪਠਾਨ ਮਾਜਰਾ ਨੇ ਪੁਲਿਸ ਦੀ ਜਿਹੜੀ ਗ੍ਰਿਫਤ ਦੇਚੋਂ ਉਹ ਫਰਾਰ ਹੋ ਗਿਆ ਕਿੱਧਰ ਭੱਜ ਗਿਆ ਤੇ ਨਾਲ ਹੀ ਇਥੇ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪਠਾਨ ਮਾਜਰਾ ਨੂੰ ਉਸਦੇ ਸਾਥੀਆਂ ਨੇ ਪੁਲਿਸ ਦੇ ਕੋਲੋਂ ਸੜਵਾ ਲਿਆ ਅਤੇ ਨਾਲ ਹੀ ਪੁਲਿਸ ਵੱਲੋਂ ਜਿਹੜੀ ਫਾਇਰਿੰਗ ਕੀਤੀ ਗਈ ਆ ਕਰਨਾਲ ਦੇ ਨੇੜੇ ਪੁਲਿਸ ਮਲਾਜਮਾਂ ਤੇ ਜਿਹੜੀ ਗੱਡੀ ਝੜਾ ਦਿੱਤੀ ਆ ਇੱਕ ਮਲਾਜਮਾ ਜਿਹੜਾ ਇਹ ਚ ਜਖਮੀ ਦੱਸਿਆ ਜਾਂਦਾਗਾ ਅਤੇ ਦੱਸਿਆ ਜਾ ਰਿਹਾ ਕਿ ਇਹ ਗੱਡੀ ਸਰਕਾਰੀ ਗੱਡੀ ਹੈ ਜਿਹੜੀ ਸਾਥੀਆਂ ਸਮੇਤ ਜਿਹੜੀ ਭੱਜ ਗਿਆ ਉਹਨੂੰ ਛੱਡ ਕੇ ਭੱਜ ਗਿਆ ਗੱਡੀ ਨੂੰ ਤੇ ਗਾਂਹਲੀ ਖਬਰ ਤੁਹਾਨੂੰ ਇਹ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਪੰਜਾਬ ਪੁਲਿਸ ਦੇ ਹਰਿਆਣਾ ਪੁਲਿਸ ਵੱਲੋਂ ਜਿਹੜੀ ਨਾਕਾਬੰਦੀ ਚਾਰੇ ਪਾਸੇ ਕਰ ਲਈ ਆ ਫੜਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਉਧਰ ਜਿਹੜੀ ਪੁਲਿਸ ਵੱਲੋਂ ਫਰੈਂਕ ਫਰੈਂਕ ਕੀਤੀ ਗਈ ਆ ਤੇ ਜਿਹੜਾ ਕਿ ਫਿਲਹਾਲ ਇਹਦੇ ਵਿੱਚ ਕੋਈ ਜ਼ਖਮੀ ਦਾ ਨਹੀਂ ਦੱਸਿਆ ਗਿਆ ਔਰ ਇਹ ਦੱਸਿਆ ਗਿਆ ਕਿ ਜਿਹੜਾ ਪਠਾਨ 마ਜਰਾ ਜਿਹੜਾ ਜਦੋਂ ਉਹਨੂੰ ਭਜਦਾਗਾ ਪਰ ਤ्यों ਹੋਈ ਜਿਹੜਾ ਪੁਲਿਸ ਉਹਦੇ ਮਗਰ ਪੈਂਦੀ ਆ ਤੇ ਮਗਰ ਜਿਹੜਾ ਸਾਥੀ ਆ ਜਿਹੜੇ ਗੱਡੀਆਂ ਜਿਹੜੀਆਂ ਦੋ ਗੱਡੀਆਂ ਦੱਸਿਆ ਜਾ ਰਹੀਆਂ ਕਿ ਉਹਨਾਂ ਦੇ ਵਿੱਚ ਲੈ ਕੇ ਜਿਹੜਾ ਫਰਾਰ ਹੋ ਗਏ ਸੀ ਅੱਗੋਂ ਜਦੋਂ ਪੁਲਿਸ ਵੱਲੋਂ ਜਿਹੜਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਅੱਗੇ ਉਹਨਾਂ ਨੇ ਗੱਡੀ ਇੱਕ ਪੁਲਿਸ ਮੁਲਾਜ਼ਮ ਦੇ ਉੱਪਰ ਗੱਡੀ ਝੜਾ ਦਿੱਤੀ ਯਾਨੀ ਕਿ ਇੱਕ ਪੁਲਿਸ ਮੁਲਾਜ਼ਮ ਜਿਹੜਾ ਜ਼ਖਮੀ ਹੋ ਗਿਆ ਤੇ ਪੁਲਿਸ ਵੱਲੋਂ ਜਿਹੜਾ ਇੱਕ ਫੈਰਿੰਗ ਵੀ ਕੀਤੀ ਗਈ ਆ ਹਵਾਈ ਫੈਰਿੰਗ ਦੱਸੀ ਜਾ ਰਹੀ ਆ ਫਿਲਹਾਲ ਉਹਦੇ ਵਿੱਚ ਕੋਈ ਅਜੇ ਜ਼ਖਮੀ ਤਾਂ ਨਹੀਂ ਦੱਸਿਆ ਗਿਆ ਪਰ ਇਹ ਦੇਖਦੇ ਆ ਕਿ ਕਿਉਂਕਿ ਇੱਕ ਵੱਡਾ ਸਵਾਲ ਬਣ ਚੁੱਕਿਆਗਾ ਜੇ ਪਟਿਆਲਾ ਪੁਲਿਸ ਨਹੀਂ ਫੜ ਪਾਉਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਦੇਖ ਲਿਓ ਕਿ ਜੇਕਰ ਗਰਪਧਾਰ ਤੋਂ ਬਾਹਰ ਰਹਾ ਤਾਂ ਭਗਵਾਨ ਤਮਨ ਨੇ ਵੱਡਾ ਐਕਸ਼ਨ ਲੈਣਾਗਾ ਪਟਿਆਲਾ ਦੇ ਐਸਐਸਪੀ ਸਮੇਤ ਸਾਰਿਆਂ ਨੂੰ ਹੋ ਸਕਦਾ ਕਿ ਸਸਪੈਂਡ ਹੋਣਾ ਪਵੇ ਹੋ ਸਕਦਾ ਕਿ ਆਪਣੀ ਨੌਕਰੀ ਤੋਂ ਜਿਹੜੇ ਹੱਤ ਤੋੜੇ ਪਏ ਕਿਉਂਕਿ ਜਿਹੜਾ ਕਿ ਹਰਮੀਤ ਸਿੰਘ ਪਠਾਨ ਮਾਜਰਾ ਐਮ ਐਲ اے ਆਮ ਆਦੀ ਪਾਰਟੀ ਦਾ ਉਹਨੇ ਆਪ ਹੀ ਜਿਹੜਾ ਇੱਕ ਵੱਡੀ ਬਗਾਵਤ ਕੀਤੀ ਸੀ ਉਹਨੇ ਆਮ ਜਿਹੜਾ ਆਵਾ ਦੀ ਪਾਰਟੀ ਦੇ ਖਿਲਾਫ ਜਿਹੜਾ ਇਹ ਕਿਹਾ ਸੀ ਕਿ ਜਿਹੜਾ ਸਰਕਾਰ ਨੂੰ ਬਣਦਾ ਜਿਹੜਾ ਕਿਸਾਨਾਂ ਨੂੰ ਜਿਹੜਾ ਹਰੇ ਚਾਰੇ ਨੂੰ ਲੈ ਕੇ ਜਿਹੜਾ ਸਾਰੀਆਂ ਸਹੂਲਤਾਂ ਨੂੰ ਲੈ ਕੇ ਜਿਹੜਾ ਉਹਨੇ ਇੱਕ ਬੇਵਾਕ ਹੋ ਕੇ ਬੋਲਿਆ ਸੀ ਉਨੇ ਕਿਹਾ ਕਿ ਮੈਨੂੰ ਪਤਾ ਕਿ ਇਹਦਾ ਕੀ ਮੁੱਲ ਤਾਰਨਾ ਪਊਗਾ ਥੋੜੇ ਟਾਈਮ ਬਾਅਦ ਹੀ ਜਿਹੜੇ ਉਹਦੇ ਗਨਮੈਨ ਬਾਅਸ ਲੈਲੇ ਸੀ ਇਹ ਪਰਸੋਂ ਦੀ ਗੱਲ ਆ ਤੇ ਅੱਜ ਜਿਹੜਾ ਤੀਜਾ ਦਿਨ ਆ ਤੇ ਅੱਜ ਜਿਹੜਾ ਪਰਚਾ ਪਾ ਕੇ ਉਹਨੂੰ ਗਰਪਦਾਰ ਕੀਤਾ ਗਿਆ ਸੀ ਗਰਪਦਾਰ ਦੇ ਵਿੱਚੋਂ ਜਿਹੜਾ ਉਹ ਜਿਹੜਾ ਸਰਵਾ ਕੇ ਉਹਦੇ ਸਾਥੀ ਜਿਹੜਾ ਉਹਨੂੰ ਲੈ ਗਏ ਨੇ ਪਟਿਆਲਾ ਪੁਲਿਸ ਤੋਂ ਤੇ ਹੁਣ ਇੱਥੇ ਇਹ ਵੀ ਦੇਖਣਾ ਬਣਦਾ ਹੈਗਾ ਕਿ ਆਖਰ ਕੀ ਉਹਦਾ ਵੀ ਜਿਹੜਾ ਜਿਹੜਾ ਇੱਕ ਅਨਕਾਉਂਟਰ ਕੀਤਾ ਜਾਊਗਾ ਪੁਲਿਸ ਵੱਲੋਂ ਜਾ ਫਿਰ ਉਹਨੂੰ ਕਿਸ ਤਰ੍ਹਾਂ ਪੜਦੇ ਆ ਇੱਕ ਵੱਡਾ ਸਵਾਲ ਬਣ ਚੁੱਕਿਆਗਾ ਕਈ ਲੋਕ ਕਹਿੰਦੇ ਆ ਜੀ ਇਹਦੇ ਨਾਲ ਇਹ ਜਿਹੜਾ ਹੜ ਆਇਆਗਾ ਪਾਣੀ ਆਇਆਗਾ ਉੱਤੇ ਹੀ ਢੜਕਾਉਣਾ ਚਾਹੁੰਦੇ ਆ ਧਿਆਨ ਢੜਕਾਉਣਾ ਚਾਹੁੰਦੇ ਆ ਪਰ ਇਹ ਪਤਾ ਨਹੀਂ ਕੀ ਕਹਾਣੀ ਹੈ ਕੀ ਸਾਰੀ ਗੱਲਬਾਤ ਆ ਪਰ ਜਿਹੜੀ ਵੱਡੀ ਖਬਰ ਤੁਹਾਨੂੰ ਦੱਸ ਦਿੱਤੀ ਹੈ ਸੂਤਰਾਂ ਤੋਂ ਮਿਲੀ ਸੀ ਜਿਹੜੀ ਸਾਰੀ ਜਾਣਕਾਰੀ ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿਉਂਕਿ ਜਿਹੜਾ ਪਠਾਨ ਮਾਦਰੇ ਨੇ ਜਿਹੜਾ ਕਈ ਚੈਨਲਾਂ ਤੇ ਜਿਹੜੀ ਇੰਟਰਵਿਊ ਕੀਤੀ ਸੀ ਉਹਨੇ ਇਹ ਵੀ ਕਿਹਾ ਸੀ ਕਿ ਦਿੱਲੀ ਵਾਲੇ ਕਹਿੰਦੇ ਕਿ ਤੇਰੇ ਕੋਲ ਸਾਡਾ ਬਹੁਤ ਕੋਸਾ ਉਹਨੇ ਇਹ ਵੀ ਗੱਲ ਬੇਵਾਕੀ ਨਾਲ ਕਹੀ ਕਿ ਦਿੱਲੀ ਵਾਲਿਆਂ ਦੀਆਂ ਮੇਰੇ ਕੋਲੇ ਬਹੁਤ ਵੀਡੀਓ ਨੇ ਜਿਹੜੀਆਂ ਕਿ ਨੀਲੀ ਵੀਡੀਓ ਹਨ ਇਹ ਜਿਹੜਾ ਪਠਾਨ ਮਾਦਰਾ ਨੇ ਕਿਹਾ ਸੀ ਹੁਣ ਦੇਖਦੇ ਆ ਕਿ ਕੀ ਉਹ ਵੀਡੀਓ ਨੇ ਕਿੱਥੇ ਨੇ ਕਿਤੋਂ-ਕਿਤੋਂ ਲੀਕ ਹੁੰਦੀਆਂ ਜਾਂ ਉਹਨਾਂ ਨੂੰ ਲੀਕ ਕਰਨ ਦੇ ਲਈ ਉਹ ਭੱਜਿਆਗਾ ਹੋ ਸਕਦਾ ਹੈ ਕਿ ਉਹ ਜਿਹੜੀਆਂ ਵੀਡੂ ਆ ਕਿਸੇ ਚੈਨਲ ਵਾਲੇ ਨੇ ਦਿੱਤੀਆਂ ਜਾਣ ਇਹ ਇੱਕ ਵੱਡਾ ਖਾਸਾ ਪੁਲਿਸ ਦੇ ਲਈ ਇੱਕ ਬੱਡੀ ਸਰਦਾਰ ਦੀ ਬਣ ਗਿਆ ਪਠਾਨ ਮਾਜਰਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਪੁਲਿਸ ਤੋਂ ਨਹੀਂ ਫੜਿਆ ਜਾਂਦਾ ਤਾਂ ਪੁਲਿਸ ਉੱਤੇ ਵੱਡੀ ਜਿਹੜੀ ਪਟਿਆਲਾ ਪੁਲਿਸ ਦੇ ਖਾਸ ਕਰਕੇ ਗੱਜ ਡਿੱਗ ਸਕਦੀ ਹੈ ਕਿਉਂਕਿ ਇੱਕ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ ਬਲਾਤਕਾਰ ਦਾ 376 ਦਾ ਮਾਮਲਾ ਜਿਹੜਾ ਉਹ ਮੁਕਾਦਮੇ ਦੇ ਵਿੱਚ ਜੇਕਰ ਤੁਹਾਡੀ ਪੁਲਿਸ ਵੱਲੋਂ ਜਿਹੜਾ ਫੜਿਆਗਾ ਤੇ ਪਹਿਲੀ ਵਾਰ ਹੋਇਆ ਕਿ ਐਮਐਲਏ ਜਿਹੜਾ ਉਹ ਫਰਾਰ ਹੋ ਗਿਆ ਤੇ ਹੁਣ ਦੇਖਦੇ ਆ ਕਿ ਅਗਲਾ ਐਕਸ਼ਨ ਪੁਲਿਸ ਕੀ ਲੈਂਦੀ ਆ ਤੇ ਭਗਵਾਨਤਮਨ ਕੀ ਜਿਹੜਾ ਗੱਲਬਾਤ ਕਰਦਾ ਤੇ ਜਾਂ ਫਿਰ ਦਿੱਲੀ ਵੱਲਿਆਂ ਦਾ ਕੀ ਵੱਡਾ ਐਕਸ਼ਨ ਹੁੰਦਾਗਾ ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਪਹਾੜ ਤੋਂ ਵੱਲੋਂ ਵੀ ਜਿਹੜਾ ਅੱਡੀ ਜੋਟੀ ਦਾ ਜਿਹੜਾ ਜ਼ੋਰ ਲਾਇਆ ਜਾ ਰਿਹਾ ਕਿ ਜਿਹੜਾ ਇਸ ਨੂੰ ਪਠਾਨ ਮਾਦਰ ਨੂੰ ਜਿਹੜਾ ਗਰਪਦਾਰ ਕੀਤਾ ਜਾਵੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਅਗਲੇ ਅਪਡੇਟ ਤੁਹਾਨੂੰ ਜਲਦੀ ਲੈ ਕੇ ਆਵਾਂਗੇ ਧੰਨਵਾਦ ਵਰਜੂ ਕਾ ਖਾਲਸਾ ਵਰਜੂ ਕੀ ਫਤਿਹ